ਮੇਰਾ ਨਾਮ ਸ਼ੁਭਕਰਮਨ ਬਰਾੜ ਹੈ ਜੀ, ਮੈਂ ਮਾਲਵਾ ਬੱਸ ਸਰਵਿਸ ਮੋਗੇ ਦਾ ਓਨਰ ਹੈ ਜੀ, ਮਾਲਕ ਹਾਂ। ਬਾਈ ਜੀ, ਮੈਨੂੰ ਇਹ ਦੱਸੋ ਵੀ ਬੱਸਾਂ ਦਾ ਇਹ 'ਚ ਕੀ ਰੌਲਾ ਜੀ? ਤੁਸੀਂ ਚੌਂਕ 'ਚ ਨਿਗਾਹ ਮਾਰੋ, ਤੁਸੀਂ ਮਾਰ ਰਹੇ ਹੋ। ਪਹਿਲੀ ਗੱਲ ਤਾਂ ਇਹ ਦੇਖੋ ਵੀ ਈ ਰਿਕਸ਼ੇ ਕਿੰਨੇ ਜ਼ਿਆਦਾ ਨੇ ਜੀ। ਦੂਸਰੀ ਗੱਲ, ਇਧਰੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ ਚੌਂਕ ਦੇ ਨਾਲ ਜੀ, ਚੱਕੀ ਵਾਲੀ ਗਲੀ 'ਚੋਂ ਸਾਰਾ ਟ੍ਰੈਫਿਕ ਰੋਂਗ ਸਾਈਡ ਆਉਂਦਾ ਜੀ। ਫਿਰ ਤੁਸੀਂ ਦੇਖੋ ਵੀ ਸਾਈਡ ਤੇ ਕਿੰਨਾ ਕੁਝ ਖੜਾ ਜੀ। ਇਹਦੇ ਕਰਕੇ ਪ੍ਰੋਬਲਮ ਤਾਂ ਇਹਨਾਂ ਦੀ ਕ੍ਰੀਏਟ ਕੀਤੀ ਹੋਈ ਆ। ਇੱਕ ਜਿਹੜੀ ਜਦੋਂ ਇਹ ਚੌਂਕ ਬਣਿਆ ਜੀ, ਪੁਲ ਬਣਿਆ, ਇਹ ਇਹਦੀ ਕੰਸਟਰਕਸ਼ਨ ਦਾ ਜਿਹੜਾ ਅਹ, ਉਹ ਸੀਗਾ ਸਾਰਾ ਸਿਸਟਮ ਉਹੀ ਗਲਤ ਬਣਿਆ ਹੋਇਆ ਜੀ। ਜਾਮ ਲੱਗਣ ਦਾ ਮੇਨ ਰੀਜ਼ਨ ਇਹ ਆ। ਬੱਸਾਂ ਤਾਂ ਖੜਦੀਆਂ ਹੀ ਨਹੀਂ ਜੀ, ਬੱਸਾਂ ਤਾਂ ਤੁਰੀਆਂ ਜਾਂਦੀਆਂ। ਸਾਨੂੰ ਤਾਂ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਆਰਡਰ ਆ ਵੀ ਬੱਸਾਂ ਖੜਾਉਣੀਆਂ ਨਹੀਂ ਹੈਗੀਆਂ, ਨਾ ਚੌਂਕ 'ਚ ਖੜਦੀਆਂ ਜੀ। ਨਹੀਂ ਕੋਈ ਰੁਕਦੀ। ਜੇ ਕੋਈ ਬੱਸ ਰੁਕਦੀ ਆ, ਉਹਦਾ ਨਾਲ ਦੀ ਨਾਲ ਆਨਲਾਈਨ ਚਲਾਨ ਹੁੰਦਾ, ਠੀਕ ਹੈ ਜੀ। ਰਹੀ ਗੱਲ ਦੂਸਰੀ, ਜਿਹੜੀਆਂ ਬੱਸਸ ਰੁਕਦੀਆਂ ਨੇ, ਮਿੰਨੀ ਬੱਸਸ ਰੁਕਦੀਆਂ ਨੇ ਜੀ, ਸਭ ਤੋਂ ਜ਼ਰੂਰੀ ਤਾਂ ਇਹ ਆ। ਦੂਸਰੀ ਗੱਲ ਇਹ ਆ, ਰੋਡਵੇਜ਼ ਦੀਆਂ ਬੱਸਾਂ ਵੀ ਰੁਕਦੀਆਂ ਜੀ। ਰੋਡਵੇਜ਼ ਦੀਆਂ ਬੱਸਾਂ 'ਚ ਸਵਾਰੀ ਅੰਦਰੋਂ, ਤੁਸੀਂ ਆਪ ਦ- ਦੇਖੋ, ਅੰਦਰੋਂ ਭਰ ਕੇ ਆਉਂਦੀਆਂ, ਫਿਰ ਵੀ ਰੁਕ ਕੇ ਜਾਂਦੇ ਆ। ਸਾਡੀ ਕੋਈ ਵੀ ਬੱਸ ਹੈ, ਸਾਡੀ ਬੱਸ ਜੇ ਹੌਲੀ ਵੀ ਹੋ ਜੇ ਤਾਂ ਵੀ ਸਾਡਾ ਚਲਾਨ ਆਉਂਦਾ, ਜਿਹਦੀ ਕਿ ਇੱਕ ਦਿਨ ਸਾਡੇ ਇਹਨਾਂ ਨੇ ਧੱਕੇ ਨਾਲ ਇੰਨੇ ਨਜਾਇਜ਼ ਚਲਾਨ ਕਰੇ। ਅਸੀਂ ਉਹਦੀ ਐਸਐਸਪੀ ਸਾਹਿਬ ਨੂੰ ਵੀ ਦੱਸ ਕੇ ਆਏ ਆ ਸਾਰਾ, ਤੇ ਉਦੋਂ ਦਾ ਥੋੜੀ ਜਿਹੀ ਸਖਤੀ ਹੋਈ ਆ, ਬਟ ਹਜੇ ਵੀ ਢਿੱਲ ਬਹੁਤ। ਅਸੀਂ ਤਾਂ ਆਪ ਕਹਿੰਦੇ ਆ ਵੀ ਇਹਦਾ ਕੋਈ ਪੱਕਾ ਹੱਲ ਕੱਢਿਆ ਜਾਵੇ। ਚੌਂਕ ਦੇ ਵਿੱਚ ਜੇ ਇਹਨਾਂ ਨੂੰ ਲੱਗਦਾ ਜਾਮ ਲੱਗਦਾ, ਤਾਂ ਕਾਨੂੰਨ ਸਾਰਿਆਂ ਲਈ ਇੱਕ ਹੋਵੇ, ਸਾਰਿਆਂ ਨੂੰ। ਹੁਣ ਦੇਖੋ ਕਿੰਨੀਆਂ ਨਜਾਇਜ਼ ਰੇਹੜੀਆਂ ਖੜੀਆਂ, ਕਿੰਨੇ ਨਜਾਇਜ਼ ਈ ਰਿਕਸ਼ੇ ਨੇ, ਉਹਨਾਂ ਨਾਲ ਕੋਈ ਜਾਮ ਨਹੀਂ ਲੱਗਦਾ। ਜਾਮ ਹੀ ਇਕੱਲਾ ਸਾਰੇ ਅ, ਪ੍ਰਸ਼ਾਸਨ ਦੇ ਮਨ 'ਚ ਵੀ ਇਹੀ ਗੱਲ ਬੈਠੀ ਹੋਈ ਆ, ਲੋਕਾਂ ਦੇ ਮਨ 'ਚ ਵੀ ਇਹੀ ਗੱਲ ਬੈਠੀ ਹੋਈ ਆ ਵੀ ਵੱਡੀਆਂ ਬੱਸਾਂ ਜਾਮ ਲਵਾਉਂਦੀਆਂ, ਜਦੋਂ ਕਿ ਤੁਸੀਂ ਚੈੱਕ ਕਰੋ, ਮਿੰਨੀ ਬੱਸਸ ਨੇ ਜਿਹੜੀਆਂ, ਉਹ ਵੀ ਪੱਕੀਆਂ ਖੜਦੀਆਂ, ਕਿਸੇ ਨਾਲ ਕੋਈ ਜਾਮ ਨਹੀਂ, ਸਾਡੀਆਂ ਬੱਸਾਂ ਕਰਕੇ ਜਾਮ। ਅਪੀਲ ਤਾਂ ਜੀ ਦੇਖੋ, ਜਿਹੜੀ ਤਾਂ ਰਹੀ ਗੱਲ ਪ੍ਰਾਈਵੇਟ ਬੱਸਾਂ ਦੀ, ਵੱਡੀਆਂ ਬੱਸਾਂ ਦੀ, ਪ੍ਰਾਈਵੇਟ ਵੱਡੀ ਬੱਸ ਕੋਈ ਨਹੀਂ ਖੜਦੀ ਹੈਗੀ। ਰਹੀ ਗੱਲ ਸ਼ਹਿਰ ਵਾਸੀਆਂ ਨੂੰ ਅਪੀਲ ਇਹੀ ਆ ਵੀ ਅ, ਸਾਡਾ ਵੀ ਸਾਥ ਦੇਣ ਜੀ। ਸਾਡਾ ਵੀ ਕੀ ਕਸੂਰ ਹੈ? ਅਸੀਂ ਕੀ ਗਲਤ ਕੰਮ ਕਰਤਾ? ਸਰਕਾਰ ਨੂੰ ਸਰਕਾਰ ਦਾ ਬਣਦਾ ਟੈਕਸ ਦਿੰਨੇ ਆ ਜੀ ਅਸੀਂ ਟੈਕਸ। ਸਾਡੀ ਬੱਸ ਚੱਲੇ, ਸਾਡੀ ਬੱਸ ਨਾ ਚੱਲੇ, ਮੀਂਹ ਆਵੇ, ਹਨੇਰੀ ਆਵੇ। ਹੁਣ ਜਿਵੇਂ ਹੜ੍ਹ ਆਏ ਹੋਏ ਨੇ, ਤੁਸੀਂ ਦੇਖੋ ਸਵਾਰੀ ਹੈ ਨਹੀਂ ਗੀ, ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਫੇਰ ਵੀ ਸਾਨੂੰ ਤਾਂ ਟੈਕਸ ਦੇਣਾ ਹੀ ਪੈਣਾ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਵੀ ਸਹਿਯੋਗ ਕਰੋ, ਜਿਹੜਾ ਰਲ ਮਿਲ ਕੇ ਸਾਰਿਆਂ ਦਾ ਚੱਲੀ ਜਾ। ਸਰਕਾਰ ਨੇ, ਕੈਪਟਨ ਸਾਹਿਬ ਨੇ ਫ੍ਰੀ ਟਰੈਵਲ ਲੇਡੀਜ਼ ਦਾ ਸਰਕਾਰੀ ਬੱਸਾਂ ਚ ਅਲਾਉ ਕੀਤਾ ਸੀ। ਨਾ ਤਾਂ ਕੈਪਟਨ ਸਾਹਿਬ ਜਿੱਤੇ, ਆਪ ਹਾਰ ਗਏ। ਉਦੋਂ ਬਾਅਦ ਚੰਨੀ ਸਾਹਿਬ ਵੀ ਹਾਰ ਗਏ, ਉਹਨਾਂ ਨੇ ਕੰਟੀਨਿਊ ਰੱਖਿਆ ਸੀ। ਫਿਰ ਆਹ ਸਰਕਾਰ ਕੰਟੀਨਿਊ ਕਰੀ ਜਾਂਦੀ ਹੈ ਜੀ। ਤੇ ਅਹ, ਮੈਨੂੰ ਇਹ ਵੇਖ ਲਓ ਵੀ ਕਿ- ਜਦੋਂ ਇਹ ਸਰਕਾਰ ਬਣੀ ਬਣੀ ਸੀ, ਸਭ ਤੋਂ ਪਹਿਲਾਂ ਸੰਗਰੂਰ ਦੀ ਬਾਈ ਇਲੈਕਸ਼ਨ ਹੋਈ ਸੀ ਐਮਪੀ ਦੀ, ਉਹ ਵੀ ਹਾਰ ਗਏ ਸੀ ਇਹ ਜੀ। ਅਸੀਂ ਤਾਂ ਬਹੁਤ ਵਾਰੀ ਬੇਨਤੀ ਕਰ ਲਈ ਵੀ ਤੁਸੀਂ ਇਕੁਅਲ ਪਲੇਟਫਾਰਮ ਰੱਖੋ ਸਾਰਿਆਂ ਵਾਸਤੇ। ਹੁਣ ਰੋਡਵੇਜ਼ ਪੀਆਰਟੀਸੀ ਦੀਆਂ ਬੱਸਸ ਤਾਂ ਫ੍ਰੀ ਟਰੈਵਲ ਅਲਾਉਡ ਹੈ, ਪ੍ਰਾਈਵੇਟ ਬੱਸ 'ਚ ਫ੍ਰੀ ਟਰੈਵਲ ਅਲਾਉ ਨਹੀਂ। ਸਾਡੇ ਨਾਲ ਤਾਂ ਚੜ੍ਹਦਾ ਹੀ ਕੋਈ ਨਹੀਂ, ਕਿਉਂਕਿ ਜਿਹੜੀ ਲੇਡੀ ਵਿਦ ਫੈਮਿਲੀ ਆਉਂਦੀ ਹੈ ਜੀ, ਜਦੋਂ ਉਹਨੇ ਰੋਡਵੇਜ਼ ਪੀਆਰਟੀਸੀ ਦੀ ਬੱਸ ਚੜ੍ਹਨਾ ਤੇ ਉਹ ਉਹਦੇ ਫੈਮਿਲੀ ਮੈਂਬਰ, ਮੇਲ ਮੈਂਬਰ ਸਾਰੇ ਉਹ ਵੀ ਉਧਰ ਹੀ ਚੜ੍ਹਦੇ ਆ ਜੀ। ਇਹ ਤਾਂ ਬੁਰਾ ਹਾਲ ਹੈ ਜੀ ਸਾਡਾ।
ਲੱਗਦਾ ਨਹੀਂ ਫ੍ਰੀ ਨੂੰ ਬੰਦ ਕਰਕੇ ਜਿਹੜਾ ਮੈਂ, ਅ, ਅ, ਘੱਟ ਰੇਟਾਂ ਤੇ ਜਿਹੜਾ ਬੱਸਾਂ ਚਲਾਈਆਂ ਜਾਂ ਰੇਟ ਘਟਾ ਦੇਣ।
ਆ ਫ੍ਰੀ ਫ੍ਰੀ ਬੰਦ ਹੋਣਾ ਚਾਹੀਦਾ ਜੀ। ਜਿਹੜੇ ਬਿਲੋ ਪਾਵਰਟੀ ਲਾਈਨ ਫੈਮਿਲੀਜ਼ ਨੇ, ਉਹਨਾਂ ਨੂੰ ਫ੍ਰੀ ਅਲਾਉ ਕਰਨ ਜੀ, ਜਾਂ ਜਿਹੜੇ ਸੀਨੀਅਰ ਸਿਟੀਜ਼ਨ ਆ ਉਹਨਾਂ ਨੂੰ ਕਰਨ ਜੀ। ਸਾਰਿਆਂ ਨੂੰ ਫ੍ਰੀ ਦਾ ਕੀ ਹੈ? ਨਾਲੇ ਇਹ ਤਾਂ ਕਿਸੇ ਨੇ ਮੰਗਿਆ ਹੀ ਨਹੀਂ ਸੀ, ਕਿਸੇ ਲੇਡੀ ਦੀ ਇਹ ਡਿਮਾਂਡ ਨਹੀਂ ਸੀ ਕਿ ਸਾਨੂੰ ਫ੍ਰੀ ਟਰੈਵਲ ਚਾਹੀਦਾ, ਚੱਕ ਕੇ ਫ੍ਰੀ ਟਰੈਵਲ ਦੇਤਾ ਜੀ ਉਹ। ਅੱਛਾ, ਦੂਸਰੀ ਗੱਲ ਇਹ ਆ, ਸਰਕਾਰ ਦੇ ਇੰਨੇ ਮਾੜੇ ਹਾਲਾਤ ਆ, ਉਹਨਾਂ ਤੋਂ ਤਾਂ ਪੈਸੇ ਨਹੀਂ ਦੇ ਹੋ ਰਹੇ ਜੀ ਫ੍ਰੀ ਟਰੈਵਲ ਦੇ, ਜਿੰਨਾ ਬਿੱਲ ਬਣਦਾ ਜੀ।
ਮਾਨਯੋਗ ਐਸਐਸਪੀ Moga ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਟ੍ਰੈਫਿਕ ਨੂੰ ਪੂਰਾ ਠੱਲ ਪਾਇਆ ਹੋਇਆ। ਜਿਹੜੀਆਂ ਬੱਸ ਸਟੈਂਡ ਦੇ ਵਿੱਚ ਬੱਸਾਂ ਪਹਿਲਾਂ ਵੀ ਨਿਰੰਤਰ ਮਤਲਬ ਬਾਹਰ ਰੁਕਦੀਆਂ ਸੀ, ਉਹਨਾਂ ਨੂੰ ਰੁਕਣ ਨਹੀਂ ਦਿੱਤਾ ਜਾਂਦਾ। ਉਸੇ ਤਰ੍ਹਾਂ ਮਤਲਬ ਉਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਰਿਹਾ। ਮੇਨ ਬਾਜ਼ਾਰ, ਬਾਗ ਗਲੀ, ਤਪਤੇਜ ਮਾਰਕੀਟ ਵਿੱਚ ਜਿੱਥੇ ਵੀ ਕਿਤੇ ਨਜਾਇਜ਼ ਕਬਜ਼ੇ ਸਾਰੇ ਹਟਾਏ ਜਾ ਰਹੇ ਨੇ ਤੇ ਈ ਰਿਕਸ਼ੇ ਵੱਧ ਤੋਂ ਵੱਧ ਬੰਦ ਕੀਤੇ ਜਾ ਰਹੇ ਨੇ, ਵੱਧ ਤੋਂ ਵੱਧ ਵੀ ਚਲਾਨ ਕੀਤੇ ਜਾਂਦੇ ਨੇ। ਸਾਰੀ ਮੇਰੀ ਟੀਮ ਪੂਰੇ ਜ਼ੋਰ ਨਾਲ ਵਰਕ ਕਰਦੀ ਹੈ। ਬੱਸ ਪੁਆਇੰਟ ਜਿੱਥੇ ਟੀ ਪੁਆਇੰਟ ਦੀ ਟ੍ਰੈਫਿਕ ਦੀ ਸਮੱਸਿਆ ਸੀਗੀ, ਉਹ ਵੀ ਜਾ ਕੇ ਅਸੀਂ ਉੱਥੇ ਆਪ ਹੱਲ ਹੱਲ ਕਰਵਾਉਂਦੇ, ਉੱਥੇ ਵੀ ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਹਾਂ। ਜਿਹੜੇ ਵੀ ਚਿੱਟੀ ਪੱਟੀ ਦੇ ਬਾਹਰ ਵੀ ਖੜੇ ਹੁੰਦੇ, ਉਹਨੂੰ ਕਿਹਾ ਵੀ ਅੰਦਰ ਲਾਓ, ਚਿੱਟੀ ਪੱਟੀ ਦੇ ਮਤਲਬ ਉਹਨਾਂ ਨੂੰ ਬਾਹਰ ਲਾਓ, ਤੇ ਉਹਨਾਂ ਦੇ ਵੱਧ ਤੋਂ ਅਸੀਂ ਚਲਾਨ ਕਰਕੇ ਪੂਰੀ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ। ਅੱਜ ਸਾਨੂੰ ਇੱਕ ਈ ਰਿਕਸ਼ਾ ਬਾਰੇ ਪਤਾ ਲੱਗਿਆ ਸੀ ਵੀ ਉਹ ਉਹਨੂੰ ਅਸੀਂ ਹੁਣੇ ਮਤਲਬ ਮੇਨ ਚੌਂਕ ਦੇ ਵਿੱਚ ਉਹਨੂੰ ਬੰਦ ਕੀਤਾ। ਬਾਕੀ ਜਿਹੜੀਆਂ ਵੀ ਸਾਨੂੰ ਕੋਈ ਕੋਈ ਫੋਟੋ ਪਾਉਂਦਾ ਵੀ ਆਹ ਵਹੀਕਲ ਗਲਤ ਖੜਾ, ਅਸੀਂ ਆਨਲਾਈਨ ਉਦੋਂ ਹੀ ਚਲਾਨ ਕਰਦੇ ਹਾਂ ਔਰ ਵੱਧ ਤੋਂ ਵੱਧ ਅਸੀਂ ਵਹੀਕਲ ਬੰਦ ਕਰਦੇ। ਕਾਲੀਆਂ ਫਿਲਮਾਂ, ਬੁਲਟ ਪਟਾਕਿਆਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ। ਯੂਨੀਅਨ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ, ਬੱਚਿਆਂ ਨੂੰ ਸੈਮੀਨਾਰ ਲਾ ਕੇ ਕਿਹਾ ਵੀ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵਹੀਕਲ ਨਾ ਟ੍ਰਿਪਲ ਦੇ ਚਲਾਨ ਕੀਤੇ ਜਾ ਰਹੇ ਨੇ। ਵੱਧ ਤੋਂ ਵੱਧ ਸਖਤੀ ਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਮਤਲਬ ਹੱਲ ਕੀਤਾ ਜਾ ਰਿਹਾ ਔਰ ਨਿਰਵਿਘਨ ਟ੍ਰੈਫਿਕ Moga ਸ਼ਹਿਰ ਦੇ ਵਿੱਚ ਚੱਲ ਰਿਹਾ। ਸਰ, ਉੱਥੇ ਖੁਦ ਪਰਸੋਂ ਰਾਤ ਨੂੰ ਜਾ ਕੇ ਮੈਂ ਘੱਟੋ ਘੱਟ ਜਿਹੜੇ ਦੋਨੇ ਪਾਸੇ ਵਹੀਕਲ ਖੜੇ ਸੀਗੇ, ਕੋਈ ਈ ਰਿਕਸ਼ਾ ਖੜਾ ਸੀ, ਕੋਈ ਮੋਟਰਸਾਈਕਲ ਖੜਾ ਸੀ, ਕੋਈ ਸਕੂਟਰੀ ਖੜੀ ਸੀ, ਅਸੀਂ ਘੱਟੋ ਘੱਟ ਚਾਲੀ ਬਿੱਲ ਚਲਾਨ ਉੱਥੇ ਖੁਦ ਜਾ ਕੇ ਆਪ ਕੀਤੇ ਆ। ਮੇਰੀ ਟੀਮ ਨੇ ਉੱਥੇ ਇੱਕ ਘੰਟਾ ਲਾ ਕੇ ਪੂਰੇ ਈ ਰਿਕਸ਼ਾ ਚਲਾਨ ਕੀਤੇ ਔਰ ਦੋ ਈ ਰਿਕਸ਼ੇ ਬੰਦ ਕੀਤੇ ਨੇ।
ਅ, ਸਰ, ਦੀਪਕ ਹਸਪੀਟਲ ਹੈ ਖਾਲਸਾ ਰੋਡ ਤੇ, ਸਾਹਮਣੇ ਪਾਰਕਿੰਗ, ਲੋਕੀ ਗੱਡੀਆਂ ਲਾ ਕੇ ਬਹੁਤ ਜ਼ਿਆਦਾ ਉੱਥੇ ਟ੍ਰੈਫਿਕ ਹੋ ਜਾਂਦਾ, ਕਿਵੇਂ ਦੇ?
ਉਹ ਵੀ ਮੇਰੇ ਧਿਆਨ ਦੇ ਵਿੱਚ ਹੈ। ਮੈਂ ਡਾਕਟਰ ਸਾਹਿਬ ਨਾਲ ਮੀਟਿੰਗ ਵੀ ਕਰੂੰਗਾ, ਉਹਨੂੰ ਕਹਾਂਗਾ ਜਿਹੜੀ ਤੁਹਾਡੀ ਥੱਲੇ ਪਾਰਕ ਉੱਥੇ ਗੱਡੀਆਂ ਲਾਓ ਔਰ ਜਿਹੜੀ ਕੋਈ ਗੱਡੀ ਸਾਨੂੰ ਹਸਪਤਾਲ ਦੇ ਬਾਹਰ ਮਿਲਦੀ ਆ, ਅਸੀਂ ਉਹਦਾ ਉਸੇ ਟਾਈਮ ਤੇ ਚਲਾਨ ਕਰਦੇ ਹਾਂ। ਅਸੀਂ ਕੋਈ ਵੀ ਬੱਸਾਂ ਰੁਕਣ ਨਹੀਂ ਦਿੰਦੇ, ਨਾ ਰੁਕੂਗੀ ਤੇ ਨਾ ਰੁਕਣ ਦੇਵਾਂਗੇ। ਮੇਰੀ ਪੂਰੀ ਟੀਮ ਸਖਤੀ ਨਾਲ ਕੰਮ ਕਰਦੀ ਆ। ਇੱਥੇ ਜਿਹੜੇ ਐਨਜੀਓ ਸਾਹਿਬਾਨ ਜੋਗਿੰਦਰ ਚੌਂਕ ਦੇ ਵਿੱਚ ਲਾਏ ਨੇ, ਪੂਰੀ ਮਿਹਨਤ ਨਾਲ ਕੰਮ ਕਰਦੇ ਨੇ ਔਰ ਕੋਈ ਵੀ ਬੱਸ ਅਸੀਂ ਬੱਸ ਦੇ ਬਾਹਰ ਨਹੀਂ ਰੁਕਣ ਦਿੰਦੇ। ਰਿਕਵਰੀ ਸਾਡੇ ਸਾਡੇ ਨਾਲ ਹੀ ਹੁੰਦੀ ਆ, ਪਰ ਅਸੀਂ ਉਹਦੀ ਫੋਟੋ ਲਾਉਂਦੇ ਆ, ਅਸੀਂ ਆਨਲਾਈਨ ਉਹਦੇ ਰੋਂਗ ਪਾਰਕ ਦਾ ਚਲਾਨ ਕਰ ਦਿੰਦੇ ਆ। ਸਰ, ਇਸ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਦੇਣਾ ਚਾਹੂੰਗਾ ਵੀ ਤੁਸੀਂ ਸਾਡਾ ਸਹਿਯੋਗ ਕਰੋ। ਜਿਹੜੀਆਂ ਵੀ ਮਤਲਬ ਬਾਜ਼ਾਰ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਆ, ਉਹ ਦੁਕਾਨਾਂ ਦੇ ਪਿੱਛੇ ਕਰਕੇ ਲਾਉਣ ਔਰ ਮਤਲਬ ਜਿੰਨੇ ਵੀ ਵਹੀਕਲ ਸੜਕਾਂ ਦੇ ਵਿੱਚ ਰੋਂਗ ਪਾਰਕਿੰਗ ਖੜਦੇ ਨੇ, ਬਿਨਾਂ ਪਾਰਕਿੰਗ ਤੋਂ ਨਾ ਲਾਉਣ। ਸਰਕਾਰੀ ਹਸਪਤਾਲ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਤੇ ਕਮੇਟੀ ਘਰ ਵਿੱਚ ਪਾਰਕਿੰਗ, ਉੱਥੇ ਆਪ ਆਪਣੇ ਵਹੀਕਲ ਪਾਰਕਿੰਗ ਦੇ ਵਿੱਚ ਲਾਉਣ।
ਸਰ, ਕੈਂਪ ਕੱਪੜਾ ਮਾਰਕੀਟ, ਕਬਾੜੀਆ ਬਾਜ਼ਾਰ, ਉਸ ਨੂੰ
ਸਰ, ਕਬਾੜੀਆ ਬਾਜ਼ਾਰ ਬਿਲਕੁਲ ਖਾਲੀ ਕਰਵਾਇਆ ਗਿਆ ਵਾ। ਉੱਥੇ ਪੂਰੀ ਮਤਲਬ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਵਹੀਕਲ, ਟਰੈਕਟਰ ਜਾਂ ਉਹਨਾਂ ਦਾ ਕਬਾੜੀਆ ਸਮਾਨ ਹੀ ਆ ਤੇ ਅਹ, ਕੈਂਪਾਂ ਦੇ ਵਿੱਚ ਵੀ ਜਾ ਕੇ ਸਰ ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਜਿਹੜੇ ਮਤਲਬ ਬਰੀਕ ਬਾਜ਼ਾਰ ਹੈ ਜੀ।
ਮੇਰਾ ਨਾਮ ਸ਼ੁਭਕਰਮਨ ਬਰਾੜ ਹੈ ਜੀ, ਮੈਂ ਮਾਲਵਾ ਬੱਸ ਸਰਵਿਸ ਮੋਗੇ ਦਾ ਓਨਰ ਹੈ ਜੀ, ਮਾਲਕ ਹਾਂ। ਬਾਈ ਜੀ, ਮੈਨੂੰ ਇਹ ਦੱਸੋ ਵੀ ਬੱਸਾਂ ਦਾ ਇਹ 'ਚ ਕੀ ਰੌਲਾ ਜੀ? ਤੁਸੀਂ ਚੌਂਕ 'ਚ ਨਿਗਾਹ ਮਾਰੋ, ਤੁਸੀਂ ਮਾਰ ਰਹੇ ਹੋ। ਪਹਿਲੀ ਗੱਲ ਤਾਂ ਇਹ ਦੇਖੋ ਵੀ ਈ ਰਿਕਸ਼ੇ ਕਿੰਨੇ ਜ਼ਿਆਦਾ ਨੇ ਜੀ। ਦੂਸਰੀ ਗੱਲ, ਇਧਰੋਂ ਜਦੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ ਚੌਂਕ ਦੇ ਨਾਲ ਜੀ, ਚੱਕੀ ਵਾਲੀ ਗਲੀ 'ਚੋਂ ਸਾਰਾ ਟ੍ਰੈਫਿਕ ਰੋਂਗ ਸਾਈਡ ਆਉਂਦਾ ਜੀ। ਫਿਰ ਤੁਸੀਂ ਦੇਖੋ ਵੀ ਸਾਈਡ ਤੇ ਕਿੰਨਾ ਕੁਝ ਖੜਾ ਜੀ। ਇਹਦੇ ਕਰਕੇ ਪ੍ਰੋਬਲਮ ਤਾਂ ਇਹਨਾਂ ਦੀ ਕ੍ਰੀਏਟ ਕੀਤੀ ਹੋਈ ਆ। ਇੱਕ ਜਿਹੜੀ ਜਦੋਂ ਇਹ ਚੌਂਕ ਬਣਿਆ ਜੀ, ਪੁਲ ਬਣਿਆ, ਇਹ ਇਹਦੀ ਕੰਸਟਰਕਸ਼ਨ ਦਾ ਜਿਹੜਾ ਅਹ, ਉਹ ਸੀਗਾ ਸਾਰਾ ਸਿਸਟਮ ਉਹੀ ਗਲਤ ਬਣਿਆ ਹੋਇਆ ਜੀ। ਜਾਮ ਲੱਗਣ ਦਾ ਮੇਨ ਰੀਜ਼ਨ ਇਹ ਆ। ਬੱਸਾਂ ਤਾਂ ਖੜਦੀਆਂ ਹੀ ਨਹੀਂ ਜੀ, ਬੱਸਾਂ ਤਾਂ ਤੁਰੀਆਂ ਜਾਂਦੀਆਂ। ਸਾਨੂੰ ਤਾਂ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਆਰਡਰ ਹੈ ਵੀ ਬੱਸਾਂ ਖੜਾਉਣੀਆਂ ਨਹੀਂ ਹੈਗੀਆਂ, ਨਾ ਚੌਂਕ 'ਚ ਖੜਦੀਆਂ ਜੀ। ਨਹੀਂ ਕੋਈ ਰੁਕਦੀ। ਜੇ ਕੋਈ ਬੱਸ ਰੁਕਦੀ ਆ, ਉਹਦਾ ਨਾਲ ਦੀ ਨਾਲ ਆਨਲਾਈਨ ਚਲਾਨ ਆਉਂਦਾ, ਠੀਕ ਹੈ ਜੀ। ਰਹੀ ਗੱਲ ਦੂਸਰੀ, ਜਿਹੜੀਆਂ ਬੱਸਸ ਰੁਕਦੀਆਂ ਨੇ, ਮਿੰਨੀ ਬੱਸਸ ਰੁਕਦੀਆਂ ਨੇ ਜੀ, ਸਭ ਤੋਂ ਜ਼ਰੂਰੀ ਤਾਂ ਇਹ ਹੈ। ਦੂਸਰੀ ਗੱਲ ਇਹ ਆ, ਰੋਡਵੇਜ਼ ਦੀਆਂ ਬੱਸਾਂ ਵੀ ਰੁਕਦੀਆਂ ਜੀ। ਰੋਡਵੇਜ਼ ਦੀਆਂ ਬੱਸਾਂ 'ਚ ਸਵਾਰੀ ਅੰਦਰੋਂ, ਤੁਸੀਂ ਆਪ ਦ- ਦੇਖੋ, ਅੰਦਰੋਂ ਭਰ ਕੇ ਆਉਂਦੀਆਂ, ਫਿਰ ਵੀ ਰੁਕ ਕੇ ਜਾਂਦੇ ਆ। ਸਾਡੀ ਕੋਈ ਵੀ ਬੱਸ ਹੈ, ਸਾਡੀ ਬੱਸ ਜੇ ਹੌਲੀ ਵੀ ਹੋ ਜੇ ਤਾਂ ਵੀ ਸਾਡਾ ਚਲਾਨ ਆਉਂਦਾ, ਜਿਹਦੀ ਕਿ ਇੱਕ ਦਿਨ ਸਾਡੇ ਇਹਨਾਂ ਨੇ ਧੱਕੇ ਨਾਲ ਇੰਨੇ ਨਜਾਇਜ਼ ਚਲਾਨ ਕਰੇ। ਅਸੀਂ ਉਹਦੀ ਐਸਐਸਪੀ ਸਾਹਿਬ ਨੂੰ ਵੀ ਦੱਸ ਕੇ ਆਏ ਆ ਸਾਰਾ, ਤੇ ਉਦੋਂ ਦਾ ਥੋੜੀ ਜਿਹੀ ਸਖਤੀ ਹੋਈ ਆ, ਬਟ ਹਜੇ ਵੀ ਢਿੱਲ ਬਹੁਤ। ਅਸੀਂ ਤਾਂ ਆਪ ਕਹਿੰਦੇ ਆ ਵੀ ਇਹਦਾ ਕੋਈ ਪੱਕਾ ਹੱਲ ਕੱਢਿਆ ਜਾਵੇ। ਚੌਂਕ ਦੇ ਵਿੱਚ ਜੇ ਇਹਨਾਂ ਨੂੰ ਲੱਗਦਾ ਜਾਮ ਲੱਗਦਾ ਤਾਂ ਕਾਨੂੰਨ ਸਾਰਿਆਂ ਲਈ ਇੱਕ ਹੋਵੇ, ਸਾਰਿਆਂ ਨੂੰ। ਹੁਣ ਦੇਖੋ ਕਿੰਨੀਆਂ ਨਜਾਇਜ਼ ਰੇਹੜੀਆਂ ਖੜੀਆਂ, ਕਿੰਨੇ ਨਜਾਇਜ਼ ਈ ਰਿਕਸ਼ੇ ਨੇ, ਉਹਨਾਂ ਨਾਲ ਕੋਈ ਜਾਮ ਨਹੀਂ ਲੱਗਦਾ। ਜਾਮ ਹੀ ਇਕੱਲਾ ਸਾਰੇ ਅ, ਪ੍ਰਸ਼ਾਸਨ ਦੇ ਮਨ 'ਚ ਵੀ ਇਹੀ ਗੱਲ ਬੈਠੀ ਹੋਈ ਆ, ਲੋਕਾਂ ਦੇ ਮਨ 'ਚ ਵੀ ਇਹੀ ਗੱਲ ਬੈਠੀ ਹੋਈ ਆ ਵੀ ਵੱਡੀਆਂ ਬੱਸਾਂ ਜਾਮ ਲਵਾਉਂਦੀਆਂ, ਜਦੋਂ ਕਿ ਤੁਸੀਂ ਚੈੱਕ ਕਰੋ ਮਿੰਨੀ ਬੱਸਸ ਨੇ ਜਿਹੜੀਆਂ, ਉਹ ਵੀ ਪੱਕੀਆਂ ਖੜਦੀਆਂ, ਕਿਸੇ ਨਾਲ ਕੋਈ ਜਾਮ ਨਹੀਂ, ਸਾਡੀਆਂ ਬੱਸਾਂ ਕਰਕੇ ਜਾਮ। ਅਪੀਲ ਤਾਂ ਜੀ ਦੇਖੋ, ਜਿਹੜੀ ਤਾਂ ਰਹੀ ਗੱਲ ਪ੍ਰਾਈਵੇਟ ਬੱਸਾਂ ਦੀ, ਵੱਡੀਆਂ ਬੱਸਾਂ ਦੀ, ਪ੍ਰਾਈਵੇਟ ਵੱਡੀ ਬੱਸ ਕੋਈ ਨਹੀਂ ਖੜਦੀ ਹੈਗੀ। ਰਹੀ ਗੱਲ ਸ਼ਹਿਰ ਵਾਸੀਆਂ ਨੂੰ ਅਪੀਲ ਇਹੀ ਆ ਵੀ ਅ, ਸਾਡਾ ਵੀ ਸਾਥ ਦੇਣ ਜੀ। ਸਾਡਾ ਵੀ ਕੀ ਕਸੂਰ ਹੈ? ਅਸੀਂ ਕੀ ਗਲਤ ਕੰਮ ਕਰਤਾ? ਸਰਕਾਰ ਨੂੰ ਸਰਕਾਰ ਦਾ ਬਣਦਾ ਟੈਕਸ ਦਿੰਨੇ ਆ ਜੀ ਅਸੀਂ ਟੈਕਸ। ਸਾਡੀ ਬੱਸ ਚੱਲੇ, ਸਾਡੀ ਬੱਸ ਨਾ ਚੱਲੇ, ਮੀਂਹ ਆਵੇ, ਹਨੇਰੀ ਆਵੇ। ਹੁਣ ਜਿਵੇਂ ਹੜ੍ਹ ਆਏ ਹੋਏ ਨੇ, ਤੁਸੀਂ ਦੇਖੋ ਸਵਾਰੀ ਹੈ ਨਹੀਂ ਗੀ, ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਫੇਰ ਵੀ ਸਾਨੂੰ ਤਾਂ ਟੈਕਸ ਦੇਣਾ ਹੀ ਪੈਣਾ। ਅਸੀਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਵੀ ਸਹਿਯੋਗ ਕਰੋ, ਜਿਹੜਾ ਰਲ ਮਿਲ ਕੇ ਸਾਰਿਆਂ ਦਾ ਚੱਲੀ ਜਾ। ਸਰਕਾਰ ਨੇ, ਕੈਪਟਨ ਸਾਹਿਬ ਨੇ ਫ੍ਰੀ ਟਰੈਵਲ ਲੇਡੀਜ਼ ਦਾ ਸਰਕਾਰੀ ਬੱਸਾਂ ਚ ਲਾਊ ਕੀਤਾ ਸੀ। ਨਾ ਤਾਂ ਕੈਪਟਨ ਸਾਹਿਬ ਜਿੱਤੇ, ਆਪ ਹਾਰ ਗਏ। ਉਦੋਂ ਬਾਅਦ ਚੰਨੀ ਸਾਹਿਬ ਵੀ ਹਾਰ ਗਏ, ਉਹਨਾਂ ਨੇ ਕੰਟੀਨਿਊ ਰੱਖਿਆ ਸੀ। ਫਿਰ ਆਹ ਸਰਕਾਰ ਕੰਟੀਨਿਊ ਕਰੀ ਜਾਂਦੀ ਹੈ ਜੀ। ਤੇ ਅਹ, ਮੈਨੂੰ ਇਹ ਵੇਖ ਲਓ ਵੀ ਕਿ- ਜਦੋਂ ਇਹ ਸਰਕਾਰ ਬਣੀ ਬਣੀ ਸੀ, ਸਭ ਤੋਂ ਪਹਿਲਾਂ ਸੰਗਰੂਰ ਦੀ ਬਾਈ ਇਲੈਕਸ਼ਨ ਹੋਈ ਸੀ ਐਮਪੀ ਦੀ, ਉਹ ਵੀ ਹਾਰ ਗਏ ਸੀ ਇਹ ਜੀ। ਅਸੀਂ ਤਾਂ ਬਹੁਤ ਵਾਰੀ ਬੇਨਤੀ ਕਰ ਲਈ ਵੀ ਤੁਸੀਂ ਇਕੁਅਲ ਪਲੇਟਫਾਰਮ ਰੱਖੋ ਸਾਰਿਆਂ ਵਾਸਤੇ। ਹੁਣ ਰੋਡਵੇਜ਼ ਪੀਆਰਟੀਸੀ ਦੀਆਂ ਬੱਸਸ ਤਾਂ ਫ੍ਰੀ ਟਰੈਵਲ ਅਲਾਉਡ ਹੈ, ਪ੍ਰਾਈਵੇਟ ਬੱਸ 'ਚ ਫ੍ਰੀ ਟਰੈਵਲ ਅਲਾਉ ਨਹੀਂ, ਸਾਡੇ ਨਾਲ ਤਾਂ ਚੜ੍ਹਦਾ ਹੀ ਕੋਈ ਨਹੀਂ, ਕਿਉਂਕਿ ਜਿਹੜੀ ਲੇਡੀ ਵਿਦ ਫੈਮਿਲੀ ਆਉਂਦੀ ਹੈ ਜੀ, ਜਦੋਂ ਉਹਨੇ ਰੋਡਵੇਜ਼ ਪੀਆਰਟੀਸੀ ਦੀ ਬੱਸ ਚੜ੍ਹਨਾ ਤੇ ਉਹ ਉਹਦੇ ਫੈਮਿਲੀ ਮੈਂਬਰ, ਮੇਲ ਮੈਂਬਰ ਸਾਰੇ ਉਹ ਵੀ ਉੱਧਰ ਹੀ ਚੜ੍ਹਦੇ ਆ ਜੀ। ਇਹ ਤਾਂ ਬੁਰਾ ਹਾਲ ਹੈ ਜੀ ਸਾਡਾ।
ਲੱਗਦਾ ਨਹੀਂ ਇਹ ਫ੍ਰੀ ਨੂੰ ਬੰਦ ਕਰਕੇ ਜਿਹੜਾ ਮੈਂ, ਅਹ, ਅਹ ਘੱਟ ਰੇਟਾਂ ਤੇ ਜਿਹੜਾ ਬੱਸਾਂ ਚਲਾਈਆਂ ਜਾਣ, ਰੇਟ ਘਟਾ ਦੇਣ।
ਆ ਫ੍ਰੀ ਫ੍ਰੀ ਬੰਦ ਹੋਣਾ ਚਾਹੀਦਾ ਜੀ। ਜਿਹੜੇ ਬਿਲੋ ਪਾਵਰਟੀ ਲਾਈਨ ਫੈਮਿਲੀਜ਼ ਨੇ, ਉਹਨਾਂ ਨੂੰ ਫ੍ਰੀ ਅਲਾਉ ਕਰਨ ਜੀ, ਜਾਂ ਜਿਹੜੇ ਸੀਨੀਅਰ ਸਿਟੀਜ਼ਨ ਆ ਉਹਨਾਂ ਨੂੰ ਕਰਨ ਜੀ। ਸਾਰਿਆਂ ਨੂੰ ਫ੍ਰੀ ਦਾ ਕੀ ਹੈ? ਨਾਲੇ ਇਹ ਤਾਂ ਕਿਸੇ ਨੇ ਮੰਗਿਆ ਹੀ ਨਹੀਂ ਸੀ, ਕਿਸੇ ਲੇਡੀ ਦੀ ਇਹ ਡਿਮਾਂਡ ਨਹੀਂ ਸੀ ਕਿ ਸਾਨੂੰ ਫ੍ਰੀ ਟਰੈਵਲ ਚਾਹੀਦਾ, ਚੱਕ ਕੇ ਫ੍ਰੀ ਟਰੈਵਲ ਦੇਤਾ ਜੀ ਉਹ। ਅੱਛਾ, ਦੂਸਰੀ ਗੱਲ ਇਹ ਆ, ਸਰਕਾਰ ਦੇ ਇੰਨੇ ਮਾੜੇ ਹਾਲਾਤ ਆ, ਉਹਨਾਂ ਤੋਂ ਤਾਂ ਪੈਸੇ ਨਹੀਂ ਦੇ ਹੋ ਰਹੇ ਜੀ ਫ੍ਰੀ ਟਰੈਵਲ ਦੇ, ਜਿੰਨਾ ਬਿੱਲ ਬਣਦਾ ਜੀ।
ਮਾਨਯੋਗ ਐਸਐਸਪੀ Moga ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਟ੍ਰੈਫਿਕ ਨੂੰ ਪੂਰਾ ਠੱਲ ਪਾਇਆ ਹੋਇਆ। ਜਿਹੜੀਆਂ ਬੱਸ ਸਟੈਂਡ ਦੇ ਵਿੱਚ ਬੱਸਾਂ ਪਹਿਲਾਂ ਵੀ ਨਿਰੰਤਰ ਮਤਲਬ ਬਾਹਰ ਰੁਕਦੀਆਂ ਸੀ, ਉਹਨਾਂ ਨੂੰ ਰੁਕਣ ਨਹੀਂ ਦਿੱਤਾ ਜਾਂਦਾ। ਉਸੇ ਤਰ੍ਹਾਂ ਮਤਲਬ ਉਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕੀਤਾ ਜਾ ਰਿਹਾ। ਮੇਨ ਬਾਜ਼ਾਰ, ਬਾਗ ਗਲੀ, ਟਾਪਟੇਜ ਮਾਰਕੀਟ ਵਿੱਚ ਜਿੱਥੇ ਵੀ ਕਿਤੇ ਨਜਾਇਜ਼ ਕਬਜ਼ੇ ਸਾਰੇ ਹਟਾਏ ਜਾ ਰਹੇ ਨੇ ਤੇ ਈ ਰਿਕਸ਼ੇ ਵੱਧ ਤੋਂ ਵੱਧ ਬੰਦ ਕੀਤੇ ਜਾ ਰਹੇ ਨੇ, ਵੱਧ ਤੋਂ ਵੱਧ ਵੀ ਚਲਾਨ ਕੀਤੇ ਜਾਂਦੇ ਨੇ। ਸਾਰੀ ਮੇਰੀ ਟੀਮ ਪੂਰੇ ਜ਼ੋਰ ਨਾਲ ਵਰਕ ਕਰਦੀ ਹੈ। ਬੱਸ ਪੁਆਇੰਟ ਜਿੱਥੇ ਟੀ ਪੁਆਇੰਟ ਦੀ ਟ੍ਰੈਫਿਕ ਦੀ ਸਮੱਸਿਆ ਸੀਗੀ, ਉਹ ਵੀ ਜਾ ਕੇ ਅਸੀਂ ਉੱਥੇ ਆਪ ਹੱਲ ਹੱਲ ਕਰਵਾਉਂਦੇ, ਉੱਥੇ ਵੀ ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਹਾਂ। ਜਿਹੜੇ ਵੀ ਚਿੱਟੀ ਪੱਟੀ ਦੇ ਬਾਹਰ ਵੀ ਖੜੇ ਹੁੰਦੇ, ਉਹਨੂੰ ਕਿਹਾ ਵੀ ਅੰਦਰ ਲਾਓ, ਚਿੱਟੀ ਪੱਟੀ ਦੇ ਮਤਲਬ ਉਹਨਾਂ ਨੂੰ ਬਾਹਰ ਲਾਓ, ਤੇ ਉਹਨਾਂ ਦੇ ਵੱਧ ਤੋਂ ਅਸੀਂ ਚਲਾਨ ਕਰਕੇ ਪੂਰੀ ਸਖਤੀ ਨਾਲ ਕਾਰਵਾਈ ਕਰ ਰਹੇ ਹਾਂ। ਅੱਜ ਸਾਨੂੰ ਇੱਕ ਈ ਰਿਕਸ਼ਾ ਬਾਰੇ ਪਤਾ ਲੱਗਿਆ ਸੀ ਵੀ ਉਹ ਉਹਨੂੰ ਅਸੀਂ ਹੁਣੇ ਮਤਲਬ ਮੇਨ ਚੌਂਕ ਦੇ ਵਿੱਚ ਉਹਨੂੰ ਬੰਦ ਕੀਤਾ। ਬਾਕੀ ਜਿਹੜੀਆਂ ਵੀ ਸਾਨੂੰ ਕੋਈ ਕੋਈ ਫੋਟੋ ਪਾਉਂਦਾ ਵੀ ਆਹ ਵਹੀਕਲ ਗਲਤ ਖੜਾ, ਅਸੀਂ ਆਨਲਾਈਨ ਉਦੋਂ ਹੀ ਚਲਾਨ ਕਰਦੇ ਹਾਂ ਔਰ ਵੱਧ ਤੋਂ ਵੱਧ ਅਸੀਂ ਵਹੀਕਲ ਬੰਦ ਕਰਦੇ। ਕਾਲੀਆਂ ਫਿਲਮਾਂ, ਬੁਲਟ ਟਰੱਕਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਜਾ ਰਹੇ ਨੇ। ਯੂਨੀਅਨ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕੀਤਾ ਜਾ, ਬੱਚਿਆਂ ਨੂੰ ਸੈਮੀਨਾਰ ਲਾ ਕੇ ਕਿਹਾ ਵੀ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵਹੀਕਲ ਨਾ ਟ੍ਰਿਪਲ ਦੇ ਚਲਾਨ ਕੀਤੇ ਜਾ ਰਹੇ ਨੇ। ਵੱਧ ਤੋਂ ਵੱਧ ਸਖਤੀ ਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਨੂੰ ਮਤਲਬ ਹੱਲ ਕੀਤਾ ਜਾ ਰਿਹਾ ਔਰ ਨਿਰਵਿਘਨ ਟ੍ਰੈਫਿਕ Moga ਸ਼ਹਿਰ ਦੇ ਵਿੱਚ ਚੱਲ ਰਿਹਾ। ਸਰ, ਉੱਥੇ ਖੁਦ ਪਰਸੋਂ ਰਾਤ ਨੂੰ ਜਾ ਕੇ ਮੈਂ ਘੱਟੋ ਘੱਟ ਜਿਹੜੇ ਦੋਨੇ ਪਾਸੇ ਵਹੀਕਲ ਖੜੇ ਸੀਗੇ, ਕੋਈ ਈ ਰਿਕਸ਼ਾ ਖੜਾ ਸੀ, ਕੋਈ ਮੋਟਰਸਾਈਕਲ ਖੜਾ ਸੀ, ਕੋਈ ਸਕੂਟਰੀ ਖੜੀ ਸੀ, ਅਸੀਂ ਘੱਟੋ ਘੱਟ ਚਾਲੀ ਬਿਆਲੀ ਚਲਾਨ ਉੱਥੇ ਖੁਦ ਜਾ ਕੇ ਆਪ ਕੀਤੇ ਆ ਮੇਰੀ ਟੀਮ ਨੇ। ਉੱਥੇ ਘੰਟਾ ਲਾ ਕੇ ਪੂਰੇ ਈ ਰਿਕਸ਼ਾ ਚਲਾਨ ਕੀਤੇ ਔਰ ਦੋ ਈ ਰਿਕਸ਼ੇ ਬੰਦ ਕੀਤੇ ਨੇ।
ਅਹ ਸਰ, ਦੀਪਕ ਹਸਪੀਟਲ ਹੈ ਖਾਲਸਾ ਰੋਡ ਤੇ, ਸਾਹਮਣੇ ਪਾਰਕਿੰਗ, ਲੋਕੀ ਗੱਡੀਆਂ ਲਾ ਕੇ ਬਹੁਤ ਜ਼ਿਆਦਾ ਉੱਥੇ ਟ੍ਰੈਫਿਕ ਹੋ ਜਾਂਦਾ, ਕਿਵੇਂ ਦੇ?
ਉਹ ਵੀ ਮੇਰੇ ਧਿਆਨ ਦੇ ਵਿੱਚ ਹੈ। ਮੈਂ ਡਾਕਟਰ ਸਾਹਿਬ ਨਾਲ ਮੀਟਿੰਗ ਵੀ ਕਰੂੰਗਾ, ਉਹਨੂੰ ਕਹਾਂਗਾ ਜਿਹੜੀ ਤੁਹਾਡੀ ਥੱਲੇ ਪਾਰਕ ਉੱਥੇ ਗੱਡੀਆਂ ਲਾਓ ਔਰ ਜਿਹੜੀ ਕੋਈ ਗੱਡੀ ਸਾਨੂੰ ਹਸਪਤਾਲ ਦੇ ਬਾਹਰ ਮਿਲਦੀ ਆ, ਅਸੀਂ ਉਹਦਾ ਉਸੇ ਟਾਈਮ ਤੇ ਚਲਾਨ ਕਰਦੇ ਹਾਂ। ਅਸੀਂ ਕੋਈ ਵੀ ਬੱਸਾਂ ਰੁਕਣ ਨਹੀਂ ਦਿੰਦੇ, ਨਾ ਰੁਕੂਗੀ ਤੇ ਨਾ ਰੁਕਣ ਦੇਵਾਂਗੇ। ਮੇਰੀ ਪੂਰੀ ਟੀਮ ਸਖਤੀ ਨਾਲ ਕੰਮ ਕਰਦੀ ਆ। ਇੱਥੇ ਜਿਹੜੇ ਐਨਜੀਓ ਸਾਹਿਬਾਨ ਜੋਗਿੰਦਰ ਚੌਂਕ ਦੇ ਵਿੱਚ ਲਾਏ ਨੇ, ਪੂਰੀ ਮਿਹਨਤ ਨਾਲ ਕੰਮ ਕਰਦੇ ਨੇ ਔਰ ਕੋਈ ਵੀ ਬੱਸ ਅਸੀਂ ਬੱਸ ਦੇ ਬਾਹਰ ਨਹੀਂ ਰੁਕਣ ਦਿੰਦੇ। ਰਿਕਵਰੀ ਸਾਡੇ ਸਾਡੇ ਨਾਲ ਹੀ ਹੁੰਦੀ ਆ, ਪਰ ਅਸੀਂ ਉਹਦੀ ਫੋਟੋ ਲਾਉਂਦੇ ਆ, ਅਸੀਂ ਆਨਲਾਈਨ ਉਹਨੂੰ ਰੋਂਗ ਪਾਰਕ ਦਾ ਚਲਾਨ ਕਰ ਦਿੰਦੇ ਆ। ਸਰ, ਇਸ ਮੈਂ ਸ਼ਹਿਰ ਵਾਸੀਆਂ ਨੂੰ ਇਹੀ ਦੇਣਾ ਚਾਹੂੰਗਾ ਵੀ ਤੁਸੀਂ ਸਾਡਾ ਸਹਿਯੋਗ ਕਰੋ। ਜਿਹੜੀਆਂ ਵੀ ਮਤਲਬ ਬਾਜ਼ਾਰ ਦੇ ਵਿੱਚ ਨਜਾਇਜ਼ ਕਬਜ਼ੇ ਕੀਤੇ ਆ, ਉਹ ਦੁਕਾਨਾਂ ਦੇ ਪਿੱਛੇ ਕਰਕੇ ਲਾਉਣ ਔਰ ਮਤਲਬ ਜਿੰਨੇ ਵੀ ਵਹੀਕਲ ਸੜਕਾਂ ਦੇ ਵਿੱਚ ਰੋਂਗ ਪਾਰਕਿੰਗ ਖੜਦੇ ਨੇ, ਬਿਨਾਂ ਪਾਰਕਿੰਗ ਤੋਂ ਨਾ ਲਾਉਣ। ਸਰਕਾਰੀ ਹਸਪਤਾਲ ਦੇ ਵਿੱਚ, ਦਾਣਾ ਮੰਡੀ ਦੇ ਵਿੱਚ ਤੇ ਕਮੇਟੀ ਘਰ ਵਿੱਚ ਪਾਰਕਿੰਗ, ਉੱਥੇ ਆਪ ਆਪਣੇ ਵਹੀਕਲ ਪਾਰਕਿੰਗ ਦੇ ਵਿੱਚ ਲਾਉਣ।
ਸਰ, ਕੈਂਪ ਕੱਪੜਾ ਮਾਰਕੀਟ, ਕਬਾੜੀਆ ਬਾਜ਼ਾਰ, ਉਸ ਨੂੰ ਕਿਵੇਂ ਦੇ?
ਸਰ, ਕਬਾੜੀਆ ਬਾਜ਼ਾਰ ਬਿਲਕੁਲ ਖਾਲੀ ਕਰਵਾਇਆ ਗਿਆ ਵਾ। ਉੱਥੇ ਪੂਰੀ ਮਤਲਬ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਵਹੀਕਲ, ਟਰੈਕਟਰ ਜਾਂ ਉਹਨਾਂ ਦਾ ਕਬਾੜੀਆ ਸਮਾਨ ਹੀ ਆ ਤੇ ਕੈਂਪਾਂ ਦੇ ਵਿੱਚ ਵੀ ਜਾ ਕੇ ਸਰ ਅਸੀਂ ਵੱਧ ਤੋਂ ਵੱਧ ਚਲਾਨ ਕਰਦੇ ਜਿਹੜੇ ਮਤਲਬ ਬਰੀਕ ਬਾਜ਼ਾਰ ਹੈ ਜੀ।